ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਤਨੇਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਫਾਰਮ ਵਾਲੀ ਵੈੜ ਆ ਵੱਡੀ, ਬਹੁਤ ਹੀ ਸੋਹਣੀ ਸੁਨੱਖੀ ਜਰਸੀ ਪੰਜਾਬ ਵਾਲੀ ਟੌਪ ਦੀ, 4 ਦੰਦ, ਪਹਿਲਾ ਸੂਆ। ਬਹੁਤ ਸ਼ੌਂਕ ਨਾਲ ਭਾਜੀ ਉਹਨਾਂ ਨੇ ਪਾਲੀ ਆ ਤੇ ਚੰਗੀ ਆ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਹੁਣਾਂ ਕੋਲ ਲਵਾਂਗੇ। ਤੇ ਬਾਕੀ ਪਹਿਲੀ ਵੀਡੀਓ ਆ ਭਾਜੀ ਹੁਣਾਂ ਦੀ, ਤੇ ਭਾਜੀ ਹੁਣਾਂ ਨੇ ਆਖਿਆ ਵੀ ਸ਼ੌਂਕ ਨਾਲ ਕੰਮ ਕਰਦੇ ਆ ਆਪਾਂ, ਇੱਕ ਦੋ ਪਸ਼ੂ ਲਿਆਉਣੇ ਆ ਚੰਗਾ ਬਰੀਡ ਵਾਲਾ ਤੇ ਨਾਲ ਵੇਚਦੇ ਆ, ਨਾਲ ਦੇ ਨਾਲ ਫਾਰਮ। ਵੱਡੀਆਂ ਵੈੜਾਂ ਭਾਜੀ ਹੁਣਾਂ ਕੋਲ ਬਹੁਤ ਚੰਗੀਆਂ ਵਾ ਤੇ ਜਾਣਕਾਰੀ ਲੈਂਦੇ ਆ, ਗੱਲਬਾਤ ਕਰਾਉਂਦੇ ਆ। ਤੇ ਬਾਕੀ ਹਰ ਵੀਡੀਓ 'ਚ ਆਪਾਂ ਵੀਡੀਓ ਦੇ ਵਿੱਚ ਜਾਂ ਇਹ ਵੀ ਕਹਿੰਦੇ ਆ ਕਿ ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ ਵਾ, ਸੂਏ ਸਵਾਏ ਪਸ਼ੂ ਨੂੰ ਜ਼ਰੂਰ ਚੋ ਕੇ ਲਿਆ ਕਰੋ, ਗੱਬਣ ਦੇ ਥਣ ਟਿੱਪ ਕੇ ਤੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਵੇ। ਆਪਾਂ ਗੱਲਬਾਤ ਕਰਾਉਂਦੇ ਆ, ਵੈੜ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਹਾਂਜੀ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ। ਐਡਰੈਸ ਭਾਜੀ ਆਪਣਾ ਦੱਸ ਦਿਓ ਜੀ।
ਹਾਂਜੀ ਵੀਰ ਜੀ, ਨਾਮ ਮੇਰਾ ਸਤਵਿੰਦਰ ਸਿੰਘ ਹੈ ਜੀ, ਪਿੰਡ ਤੰਦੇਲ ਜੀ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
9878879945।
ਠੀਕ ਆ।
ਹਾਂਜੀ।
ਤੇ ਕੰਮ ਸ਼ੌਂਕ ਨਾਲ ਹੀ?
ਕੰਮ ਸ਼ੌਂਕ ਨਾਲ ਜੀ।
ਸ਼ੌਂਕ ਨਾਲ ਹੀ ਇਹ ਆ ਕਿ ਐ ਚੰਗਾ ਕੋਕਾ ਪੀਸ।
ਹਾਂਜੀ ਹਾਂਜੀ ਹਾਂਜੀ, ਪੂਰਾ ਵਧੀਆ ਜੀ।
ਠੀਕ ਆ। ਤੇ ਇੱਕ ਦੋ ਪੀਸ ਹੀ ਲਿਆਉਣਾ?
ਹਾਂਜੀ, ਸਿਰਫ ਦੋ ਜਾਂ ਤਿੰਨ, ਇੰਨਾ ਹੀ, ਇੰਨੀ ਜਗ੍ਹਾ ਆਪਣੇ ਕੋਲ ਬਸ ਤਿੰਨਾਂ ਦੀ ਜਿਹੜੀ ਆਪਾਂ ਲਿਆਉਣੀ ਆ ਤੇ ਚੰਗੀਆਂ ਵਧੀਆ ਸ਼ੌਂਕ ਨਾਲ ਤਿਆਰ ਕਰਨੀਆਂ।
ਜੀ। ਤੇ ਬਾਕੀ ਵੱਡੀਆਂ ਹੀ ਵੈੜਾਂ ਰੱਖੀਆਂ ਸਾਰੀਆਂ, ਹਨਾ?
ਵਧੀਆ ਜੀ, ਬਰੀਡ ਵਾਲੀਆਂ ਜੀ।
ਤੇ ਬਾਕੀ ਫਾਰਮ ਵਾਲੇ ਜਿੰਨੇ ਵੀਰ ਆ, ਜੇ ਕੋਈ ਰੱਖਣ ਦਾ ਕੋਈ ਸ਼ੌਂਕੀ ਆ ਫਾਰਮ ਦੇ ਵਿੱਚ ਚੰਗਾ ਪਸ਼ੂ, ਉਹ ਤੁਹਾਡੇ ਨਾਲ ਸਲਾਹ ਮਸ਼ਵਰਾ ਕਰ ਲੇ ਜਾਂ ਤੁਸੀਂ ਉਹਦੀ ਸਲਾਹ ਲੈ ਲਓ ਜਾਂ ਤੁਹਾਨੂੰ ਦੇ ਦੇ, ਹਨਾ, ਕੋਈ ਵੀ ਗੱਲਬਾਤ।
ਹਾਂਜੀ, ਹਾਂਜੀ, ਆਪਾਂ ਸਿੱਖਦੇ ਰਹਿੰਦੇ ਆ ਜੀ, ਜਾਂ ਮੈਂ ਸਿੱਖੂੰਗਾ ਉਹਨਾਂ ਕੋਲ ਜਾਂ ਉਹ ਮੇਰੇ ਕੋਲ ਕੁਛ ਸਿੱਖਣਗੇ।
ਹਾਂਜੀ।
ਹਾਂਜੀ।
ਜਾਣਕਾਰੀ ਦਿੱਤੇ ਵਧਣੀ ਆ ਕਿ ਆਪਣੇ ਕੋਲ ਜੇ ਕੋਈ ਗੁਣ ਹੈਗਾ ਤਾਂ ਕਿਸੇ ਨੂੰ ਦਵਾਂਗੇ ਤੇ ਗਾਂਹ ਵਧਣਾ ਹੀ ਆ ਉਹ ਕੰਮ, ਹਨਾ?
ਵਧਣੀ ਆ ਜੀ, ਵਧਣੀ। ਹਾਂਜੀ ਹਾਂਜੀ।
ਇਹਦੇ ਬਾਰੇ ਆਪਾਂ ਜਾਣਕਾਰੀ ਦਈਏ ਵੀ ਸੂਆ ਇਹਦਾ ਭਾਜੀ ਕਿੰਨਵਾਂ?
ਵੀਰ ਜੀ, ਪਹਿਲਾ ਸੂਆ ਤੇ ਮੂੰਹੋਂ 4 ਦੰਦ ਆ।
ਅੱਛਾ ਜੀ, ਠੀਕ ਆ।
ਤੇ ਪੂਰੀ ਵੱਡੀ ਆ
ਪੰਜਾਬ ਵਾਲੀ ਪਿਓਰ।
ਹਾਂਜੀ, ਪੂਰੀ ਪਿਓਰ ਆ।
ਪਿਓਰ ਪੰਜਾਬ ਵਾਲੀ, ਮੱਥੇ ਦੇ ਵਿੱਚ ਡੂੰਘ ਪੈਂਦਾ, ਵੇਖੋ ਕਰਮਾਂ ਵਾਲੀ, ਬਹੁਤ ਹੀ ਸੋਹਣੀ।
ਹਾਂਜੀ।
ਪਿਓਰ ਜਰਸੀ ਆ ਜੀ।
ਪਿਓਰ ਜਰਸੀ ਹੈ।
ਤੋਰੋ ਭਾਜੀ ਇਹਨੂੰ ਇੱਕ ਦੋ ਜੀ, ਦਿਨ ਦੱਸ ਦਿਓ ਨਾਲ ਨਾਲ ਕਿੰਨੇ ਬਾਕੀ ਹੈ ਜੀ ਇਹਦੇ।
ਵੀਰ ਜੀ, ਦਿਨ ਹਫਤੇ ਕੁ ਦੇ ਅੰਦਰ ਅੰਦਰ ਸੂ ਪੂਗੀ।
ਇੱਕ ਹਫ਼ਤੇ ਦੇ ਅੰਦਰ ਸੂ ਪੂਗੀ। ਬਾਕੀ ਪੋਲੀ ਪਾਲੀ ਵੈੜ ਵੇਖ ਲਓ ਜੀ, ਬਹੁਤ ਚੰਗੀ ਸ਼ੌਕੀਨ ਟੌਪ ਦੀ ਜਿਹਨੂੰ ਕਹਿ ਦਈਏ, ਬਹੁਤ ਵਧੀਆ। ਕੋਈ ਇਹਦਾ ਭਾਜੀ ਸੀਮਨ ਸਾਮਨ ਦਾ ਪਤਾ ਜੀ ਕਿਹੜਾ?
ਉਹਦੇ ਬਾਰੇ ਕੁਝ ਨਹੀਂ ਪਤਾ।
ਕੁਛ ਨਹੀਂ ਪਤਾ। ਤੁਸੀਂ ਲਿਆਂਦੀ ਸੀਗੀ ਇਹ?
ਆਪਾਂ ਲਿਆਂਦੀ ਹੈ ਜੀ।
ਠੀਕ ਆ।
ਆਪਾਂ ਲਿਆ ਕੇ ਤੇ ਜਿੰਨੀ ਕੁ ਆਪਾਂ ਫੁੱਲ ਇਹਦੀ ਸੇਵਾ ਕੀਤੀ ਹੈ।
ਫੁੱਲ ਸੇਵਾ ਕੀਤੀ।
ਹਾਂਜੀ, ਪੂਰੀ ਸਾਂਭੀ ਹੈ।
ਤੇ ਦੁੱਧ ਭਾਜੀ ਕਿੰਨਾ ਕੁ ਚਵਾ ਜੂਗੀ?
ਦੁੱਧ ਵੀਰ ਜੀ ਵੇਖੋ, ਦੁੱਧ ਦਾ ਸੇਵਾ ਦਾ, ਪਰ ਸਾਡੇ ਮੁਤਾਬਕ ਜਿੱਦਾਂ ਸਾਡੇ ਕੋਲ ਵੀ ਜਰਸੀਆਂ ਆਈਆਂ, 20 ਤੋਂ ਪਲੱਸ ਹੀ ਰਹੂਗੀ।
ਠੀਕ ਆ।
25 25 ਦੇ ਲਾਗੇ ਆਰਾਮ ਨਾਲ ਜਾਊਗੀ।
ਜੀ ਜੀ ਜੀ
ਹਾਂਜੀ, ਬਾਕੀ ਗਾੜੀ ਬੱਚੇ ਵੀ ਸੋਹਣੇ ਪਾਊਗੀ।
ਬੱਚੇ ਤੇ ਸੋਹਣੇ ਪਾਉਣੇ ਹੀ ਆ।
ਕਰਨਾ ਹੋਵੇ ਤੇ ਉਹਦੇ ਲਈ ਬਹੁਤ ਵਧੀਆ ਵਾ।
ਜੀ, ਆਪ ਵੀ ਸੋਹਣੀ ਆ ਤੇ ਬੱਚੇ ਵੀ ਸੋਹਣੇ ਪਾਊਗੀ, ਹਨਾ? ਟੌਪ ਆ, ਜਿੱਦਾਂ ਕਹਿ ਦਈਏ ਟੌਪ ਕਲਾਸ ਆ, ਸੋਹਣੀ ਆ। ਬਾਕੀ ਐ ਸਿੱਧੀ ਆ।
ਹਾਂਜੀ।
ਤੇ ਥਣ ਥੁਣ ਦਾ ਗੈਪ ਵੀ ਚੰਗਾ ਤੇ ਲੇਵਾ ਲੇਵਾ ਵੀ ਵੇਖੋ ਕਿੱਡਾ ਸੋਹਣਾ ਵਾ, ਕਰੋ ਚੈੱਕ। ਤੇ ਥਣਾਂ ਦਾ ਗੈਪ ਜਿੱਦਾਂ ਚੌਵਾਂ ਦਾ ਕਿੱਦਾਂ ਰੱਬ ਨੇ ਘੱਟ ਕੇ ਲਾਇਆ ਜੀ, ਚਾਰੇ ਥਣ ਪੂਰੇ ਬਰਾਬਰ ਗੈਪ ਤੇ ਆ ਜੀ। ਕਰੋ ਚੈੱਕ। ਐਨੂੰ ਲਿਆਓ ਭਾਜੀ ਇੱਧਰ ਨੂੰ, ਧੁੱਪ ਪੈਂਦੀ ਥੋੜ੍ਹੀ ਜਿਹੀ। ਆਹ ਵੇਖੋ, ਬਾਕੀ ਖੁੱਲ੍ਹੀ ਰਹਿੰਦੀ ਆ, ਕੋਈ ਰੱਸੀ ਨਹੀਂ ਪਾਈ ਇਹਨੂੰ। ਆਹ ਵੇਖੋ ਜੀ, ਕਰੋ ਚੈੱਕ। ਬਾਕੀ 20 ਤੋਂ ਬਾਹਰ ਹੀ ਚੱਲੂ ਦੁੱਧ ਜੀ, ਹੈਂ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਤੇ ਦਿਨ 5-7 ਹੀ ਆ ਜੀ?
ਬਸ ਇੰਨੇ ਕੁ ਖੜਨੇ ਜੀ ਇਹਨੇ, ਹਫ਼ਤੇ ਕੁ ਦੇ ਅੰਦਰ ਅੰਦਰ ਸੂ ਪੂਗੀ ਜੀ।
ਠੀਕ ਆ।
ਹਾਂਜੀ।
ਤੇ ਮੁੱਲ ਭਾਜੀ ਇਹਦਾ ਕਿੰਨਾ ਕਰ ਦੇਣਾ ਜੀ?
ਮੁੱਲ ਵੀਰ ਜੀ ਇਹਦਾ 1.30 ਹੈ।
1.30?
ਹਾਂਜੀ।
ਛੋੜ ਹੋ ਜੂ ਮੌਕੇ ਤੇ?
ਹਾਂਜੀ, ਵੀਡੀਓ ਵੇਖ ਕੇ ਜਿਹੜਾ ਵੀਰ ਆਊਗਾ ਉਹਦਾ ਫੁੱਲ ਮਾਣ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਜੀ, ਆਪਾਂ ਇਹੀ ਗੱਲ ਕਹਿਣੀ ਚਾਹੁੰਦੇ ਆ ਵੀ ਬਰੀਡ ਦਾ ਪਸ਼ੂ ਰੱਖੋ।
ਜੀ।
ਹਾਂਜੀ, ਸੀਮਨ ਚੰਗਾ ਲਵਾਓ।
ਜੀ, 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 ਜੀ।
ਵੀ ਮਾੜੇ ਪਸ਼ੂ ਨੂੰ ਪੱਠੇ ਜਿੱਦਾਂ ਪਾ ਕੇ ਫਿਰ ਦੁੱਧ ਥੋੜ੍ਹੇ ਤੇ ਨਹੀਂ ਕੁਛ ਬਚਦਾ।
ਬਿਲਕੁਲ, ਬਿਲਕੁਲ ਜੀ। ਜੀ।
ਤੇ ਸਾਨੂੰ ਵੀ ਘੱਟ ਤੋਂ ਘੱਟ 15 ਸਾਲ ਹੋ ਗਏ ਆ ਇਹ ਕਿੱਤੇ 'ਚ ਪਿਆਂ ਨੂੰ।
ਠੀਕ ਹੈ ਜੀ।
ਤੇ ਕੋਈ ਘਾਟਾ ਨਹੀਂ।
ਜੀ, ਬਿਲਕੁਲ, ਬਿਲਕੁਲ ਜੀ।
ਹਾਂਜੀ, ਕੋਈ ਘਾਟਾ ਨਹੀਂ ਆ। ਤਿੰਨ ਤੋਂ ਚਾਰ ਪੀੜ੍ਹੀਆਂ ਦੀ ਗਾਵਾਂ ਦਾ ਰਿਕਾਰਡ ਹੈਗਾ ਆਪਣੇ ਕੋਲ।
ਠੀਕ ਹੈ ਜੀ।
ਇਸ ਟਾਈਮ ਹੈ ਵੀ ਆ ਗਾਵਾਂ।
ਜੀ, ਆਹ ਸਾਰੀਆਂ ਆਪਣੀਆਂ ਘਰੇਲੂ ਹੀ ਆ, ਹਨਾ?
ਸਿਰਫ ਇੱਕ ਗਾਂ ਦੀ ਆ ਆਪਣੇ ਕੋਲ 11 ਸੂਏ ਸੂ ਪਈ ਆ।
ਕਿਹੜੀ?
ਸਾਹਮਣੇ ਬੈਠੀ ਆ।
ਆਹ ਵਾਲੀ ਬੈਠੀ?
ਹਾਂਜੀ, ਇਹਦਾ ਸਾਰਾ ਹੀ ਜਿੰਨੀ HF breed ਹੈ, ਇਹਦੀ ਕੱਲੀ ਦੀ ਹੈ।
ਇਹਨੂੰ ਮਾੜੀ ਜਿਹੀ ਠਾ ਦਈਏ ਇਹਨੂੰ।
ਹਾਂਜੀ।
ਲਓ ਜੀ, 11 ਸੂਏ ਜਿਹੜੇ ਭਾਜੀ ਹੁਣੀ ਕਹਿੰਦੇ ਆ ਵੀ ਸੂ ਪਈ ਆ ਭਾਜੀ ਹੁਣਾਂ ਦੇ ਘਰੇ ਹੀ।
ਹਾਂਜੀ, ਆਹ ਇਹਦੀ ਵੱਛੀ ਚਾਰ ਸੂਏ ਇਹ ਸੂ ਪਈ ਆ।
ਅੱਛਾ, ਆਹ ਇਹਦੀ ਵੱਛੀ ਆ?
ਇਹਦੀ ਗਾਂ ਦੀ ਆ।
ਆਹ ਵੇਖੋ ਜੀ, ਇਹ ਵੈੜ ਵਾ, ਇਹਨੂੰ ਪਹਿਲਾਂ ਦਰਸ਼ਨ ਕਰਾਈਏ। 11 ਸੂਏ ਦੇ ਦਿੱਤੇ ਹੁਣ ਤੱਕ ਕਰਮਾਂ ਵਾਲੀ ਨੇ, ਤੇ ਅਜੇ ਵੀ ਵੈੜ ਹੀ ਲੱਗਦੀ ਅਜੇ ਵੀ, ਹੈਂ? ਆਪਾਂ ਇਹਨੂੰ ਗਾਂ ਨਹੀਂ ਕਹਿ ਸਕਦੇ। ਆਹ ਵੇਖੋ ਜੀ, ਬਹੁਤ ਵੱਡੀ ਗੱਲ ਆ। ਇਹ ਆਪ ਤੇ ਤਿੱਲੜ ਲੱਗਦੀ ਹੈ ਜੀ।
ਹਾਂਜੀ, ਇਹਦਾ ਥਣ ਨਾ, ਫਿਰ ਵੀ ਇਹ ਤਿੰਨਾਂ ਥਣਾਂ 'ਚ 35 ਪਲੱਸ ਹੈ ਜੀ।
ਅੱਛਾ, 35 ਪਲੱਸ ਦੁੱਧ ਦਈ ਜਾਂਦੀ ਅਜੇ ਵੀ।
ਇਹ ਆਪਣੇ ਵੇਚਣੀ ਨਹੀਂ ਹੈ।
ਅੱਛਾ, ਵੇਚਣੀ ਨਹੀਂ।
ਇਹਦੀ ਅਜੇ ਤੱਕ ਕੋਈ ਗਾਂ ਇੱਕ ਸੇਲ ਕੀਤੀ ਆਪਾਂ।
ਅੱਛਾ।
ਹਾਂਜੀ।
ਠੀਕ ਹੈ ਜੀ।
ਇਹਦੀ ਬਾਕੀ ਆ ਸਾਰਾ ਬਾਗ ਪਰਿਵਾਰ ਇਹਦਾ ਹੀ।
ਲਓ ਜੀ, ਕਰਮਾਂ ਵਾਲੀ ਵੇਖੋ ਜੀ, ਇਹਨੇ ਘਰ ਦੇ ਵਿੱਚ ਜਿੱਦਾਂ ਬਰਕਤ ਲਿਆਂਦੀ ਆ, ਹਨਾ?
ਉਹ ਪਰਲੇ ਪਾਸੇ ਵੀ ਇਹਦੀਆਂ ਦੋ ਆ।
ਠੀਕ ਆ।
ਚੌਥੀ ਪੀੜ੍ਹੀ ਆ ਇਹਦੀ।
ਤੇ ਇਹਦੀ ਉਹ ਵੱਛੀ ਵੱਡੀ?
ਇੱਕ ਆਹ ਵਾ, ਇੱਕ ਆਹ ਵਾ।
ਅੱਛਾ, ਇਹ ਕਿੰਨਵੇਂ ਕਿੰਨਵੇਂ ਸੂ ਪਈਆਂ ਜੀ?
ਇਹ ਵੀ ਤੀਜੇ ਇਹ ਸੂ ਪਈ ਹੈ, ਚੌਥੀ ਉਹ ਸੂ ਪਈ ਹੈ, ਉਹਦੀ ਗਾੜੀ ਵੱਛੀ ਆਹ ਵਾ, ਪਹਿਲੇ ਸੂਏ ਦੀ, ਉਹਦੀ ਤੀਜੇ ਸੂਏ ਦੀ।
ਇਹ ਬਹੁਤ ਵੱਡੀ ਗੱਲ ਦੱਸਣ ਡੇ ਤੁਸੀਂ ਅੱਜ।
ਆਹ ਜਿਹੜੀ ਆ।
ਇਹ ਮੰਨ ਲਓ
ਇਹ ਕੋਈ ਨਿੱਕੀ ਜਿਹੀ ਗੱਲ ਨਹੀਂ ਕਿ ਜਿਹੜੀ ਅੱਜ ਤੁਸੀਂ ਦੱਸਣ ਡੇ ਜੇ, ਬਹੁਤ ਵੱਡੀ ਗੱਲ ਆ ਜੀ।
ਜਿਹੜੀ ਆਹ ਵੈੜ ਜਾਂਦੀ ਹੈ।
ਹਾਂਜੀ।
ਇਹ ਵੀ ਵਰਲਡ ਵਾਈਡ ਦੀ, ਇਹ ਉਹਦੀ ਆ।
ਅੱਛਾ।
ਉਸ ਗਾਂ ਦੀ।
ਮਤਲਬ ਉਹ ਦਾਦੀ ਆ ਸਾਰਿਆਂ ਦੀ।
ਉਹ ਤੀਜੀ ਪੀੜ੍ਹੀ ਆ ਜੀ ਉਹ ਜਿਹੜੀ।
ਠੀਕ ਆ।
ਉਹਦੀ ਚੌਥੀ ਪੀੜ੍ਹੀ ਗਾੜੀ ਆ।
ਲਓ ਜੀ, ਚਲੋ ਬਹੁਤ ਵੱਡੀ ਗੱਲ ਕਰਤੀ ਅੱਜ ਤੁਸੀਂ ਵੀ ਇਹਦਾ ਸਾਰਾ ਪਰਿਵਾਰ ਤੁਹਾਡੇ ਕੋਲ ਹੀ ਆ, ਹਨਾ?
ਜੋ ਕੁਛ ਹੈਗਾ ਨਾ।
ਜੀ, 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 ਜੀ। ਚਲੋ ਚੰਗੀ ਗੱਲ ਆ ਬਹੁਤ। ਤੁਸੀਂ ਵੀ ਇਹ ਆ ਵੀ ਤੁਹਾਡੀ ਵੀ ਮਿਹਨਤ ਆ ਇਹਦੇ ਵਿੱਚ ਬਹੁਤ ਜ਼ਿਆਦੀ।
ਵੀ ਮਿਹਨਤ ਆ ਤੇ ਇੱਕ ਇਹਨੇ ਕਿੰਨੇ ਬੱਚੇ ਤਿਆਰ ਕੀਤੇ, ਤੁਹਾਡੇ ਵੀ ਗਾਂਹ ਬੱਚਿਆਂ ਨੇ ਉਹਦਾ ਦੁੱਧ ਪੀਤਾ।
ਏਦਾਂ ਹੀ ਹੈ, ਏਦਾਂ ਹੀ।
ਜੀ, ਜੀ, ਜੀ।
ਬਾਕੀ ਅਸੀਂ ਉਹਨੂੰ ਰੱਖਿਆ ਆਪਣੇ ਸ਼ੈੱਡ 'ਚ ਵੀ 1-2 ਸਾਲ ਉਹਨੂੰ ਵੀ ਜਿੱਦਾਂ ਵਿੱਚ ਰੈਸਟ ਸੂਆ ਨਹੀਂ ਲਈਦਾ ਹੁਣ।
ਅੱਛਾ।
ਥੋੜਾ ਜਿਹਾ ਕਮਜ਼ੋਰ ਦਾ ਕਰਕੇ ਵੀ ਚਲੋ ਰੁਕ ਜਾਂਦੇ ਆ।
ਨਹੀਂ, ਅਜੇ ਤਕਰੀਬਨ ਇਹ ਆ ਕਿ ਕੋਈ ਚੱਕਰ ਨਹੀਂਗਾ, ਅਜੇ ਵਹਿੜਾਂ 'ਚ ਹੀ ਆਉਂਦੀ ਆ, ਉਹ ਪੂਰੀ ਕਾਇਮ ਆ, ਹਨਾ। ਵੀ ਇੱਕ ਚੀਜ਼ ਹੋਰ ਵੀ ਕੱਲੇ ਸੂਏ ਦੀ ਨਹੀਂ ਗੱਲ, ਖਾਣ ਪਾਣੀ ਵੀ ਚੰਗਾ ਵਾ ਤੇ ਫੇਰ ਹੀ ਜਾ ਕੇ ਇਦਾਂ ਦੀ ਰਹਿੰਦੀ ਹੈਗਾ, ਹਨਾ।
ਹਾਂਜੀ, ਬਿਲਕੁਲ ਜੀ।
ਜੀ, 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 ਜੀ। ਠੀਕ ਹੈ ਜੀ, ਬਹੁਤ ਵਧੀਆ ਜਾਣਕਾਰੀ ਭਾਜੀ ਹੋਣਾਂ ਨੇ ਦਿੱਤੀ ਆ। ਬਾਕੀ ਬਰੀਡ ਦੇ ਸਾਰੇ ਪਸ਼ੂ ਆ ਤੇ ਉਹ ਜਰਸੀ ਸੇਲ ਕਰਨੀ ਆ, ਉਹ ਭਾਜੀ ਹੋਣਾਂ ਨੇ ਮੁੱਲ ਲਿਆਂਦੀ ਆ, ਹਨਾ। ਠੀਕ ਆ ਭਾਜੀ, ਕਰਨੀ ਹੋਰ ਗੱਲ ਕੋਈ ਜੀ? ਐਡਰੈਸ ਇੱਕ ਵਾਰ ਫੇਰ ਦੱਸ ਦਿਓ ਜੀ।
ਵੀਰ ਜੀ, ਪਿੰਡ ਤੰਦੇਲ ਆ, ਜ਼ਿਲ੍ਹਾ ਅੰਮ੍ਰਿਤਸਰ ਹੈ, ਨਾਮ ਮੇਰਾ ਸਤਵਿੰਦਰ ਸਿੰਘ ਹੈ।
ਠੀਕ ਹੈ ਜੀ। ਤੇ ਲਾ ਲਿਓ ਫੋਨ ਭਾਈ ਨੂੰ, ਕਰ ਦਿਓ ਵੀਡੀਓ ਸ਼ੇਅਰ ਜੀ। ਧੰਨਵਾਦ ਜੀ।